ਹਾਂਜੀ ਸਟੂਡੈਂਟ, ਸਤਿ ਸ਼੍ਰੀ ਅਕਾਲ। ਜਿਹੜਾ ਤੁਹਾਡਾ PSTET ਦਾ ਇੰਤਜ਼ਾਰ ਸੀ, ਉਹ ਖਤਮ ਹੋ ਗਿਆ। ਕਾਫੀ ਲੰਮੇ ਸਮੇਂ ਤੋਂ ਬਾਅਦ ਜਿਹੜੀ ਕੋਈ ਗੱਲ ਸਾਹਮਣੇ ਆ ਰਹੀ ਹੈ। ਸੋ PSTET ਇਸ ਮਹੀਨੇ ਇਸ ਇਸ ਤਰੀਕ ਨੂੰ ਹੋਣ ਜਾ ਰਿਹਾ ਹੈਗਾ, ਉਹ ਤੁਹਾਨੂੰ ਬਹੁਤ ਜਲਦੀ ਦੱਸਣ ਜਾ ਰਹੇ ਹਾਂ। ਤੇ ਉਸ ਤੋਂ ਪਹਿਲਾਂ ਤੁਸੀਂ ਚੈਨਲ ਤੇ ਨਵੇਂ ਹੈਗੇ ਆ, ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਦਬਾਓ, ਕਿਉਂਕਿ ਆਪਣੇ ਚੈਨਲ ਦੇ ਉੱਤੇ ਆਲਰੇਡੀ ਹੀ ਜਿਹੜੀਆਂ PSTET ਦੀਆਂ ਫ੍ਰੀ ਕਲਾਸਾਂ ਰਾਹੀਂ, ਵੀਡੀਓ ਲੈਕਚਰ ਦੇ ਰਾਹੀਂ ਤੁਹਾਨੂੰ ਤਿਆਰੀ ਕਰਵਾਈ ਜਾ ਰਹੀ ਹੈ। ਨਵੇਂ ਅੱਗੇ ਹੁਣ PSTET ਆਉਣ ਤੇ ਜਿਹੜੀ ਆਪਣੀ ਤਿਆਰੀ ਦੀ ਇੱਕ ਹੋਰ ਨਵੀਂ ਸਟ੍ਰੈਟਜੀ ਹੋਏਗੀ, ਉਹ ਤੁਹਾਨੂੰ ਸਾਰੀ ਐਂਡ ਤੱਕ ਵੀਡੀਓ ਦੱਸੀ ਜਾਊਗੀ। ਜਿਹੜੇ ਆਪਣੇ ਕੁਝ ਕੋਰਸ ਵਗੈਰਾ, ਉਹਨਾਂ ਨੂੰ ਤੁਸੀਂ ਕਿਵੇਂ ਫੋਲੋ ਕਰ ਸਕਦੇ ਹੋ, ਉਹ ਵੀ ਤੁਹਾਨੂੰ ਦੱਸਿਆ ਜਾਏਗਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਬਿਲਕੁਲ ਅਫੀਸ਼ੀਅਲ ਜਾਣਕਾਰੀ ਨੂੰ ਲੈ ਕੇ। ਤੁਸੀਂ ਦੇਖ ਸਕਦੇ ਹੋ ਜਿਹੜੇ ਤੁਹਾਡੇ ਸਾਹਮਣੇ ਕੁਝ ਨੋਟਸ ਹੈਗੇ ਆ, ਇਹ ਅਫੀਸ਼ੀਅਲ ਚੀਜ਼ਾਂ ਹੈਗੀਆਂ ਸਾਰੀਆਂ, ਮੈਂ ਤੁਹਾਡੇ ਨਾਲ ਡਿਸਕਸ ਕਰਾਂਗਾ। ਜੁੜ ਜਾਓ ਸਭ ਤੋਂ ਪਹਿਲਾਂ ਚੈਨਲ ਦੇ ਨਾਲ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀ PSTET ਛੱਬੀ ਮਈ ਨੂੰ ਪਿਛਲੇ ਇੱਕ ਟੈਂਟੇਟਿਵ ਡੇਟ ਦਿੱਤੀ ਗਈ ਸੀ, ਜਿਹਨੂੰ ਅਸੀਂ ਸੰਭਾਵਿਤ ਡੇਟ ਬੋਲਦੇ ਹਾਂ, ਸੰਭਾਵਿਤ ਡੇਟ ਦਿੱਤੀ ਗਈ ਸੀ, ਪਰ ਉਸ ਤਰੀਕ ਨੂੰ ਪੇਪਰ ਨਹੀਂ ਹੋਇਆ ਕਿਉਂਕਿ ਪਿੱਛੇ ਕੋਡ ਆਫ ਕੰਡਕਟ ਦਾ ਬਹਾਨਾ ਲਾ ਦਿੱਤਾ ਸੀ। ਪਰ ਹੁਣ ਜਦੋਂ ਕਿ ਤੁਸੀਂ ਆਹ ਨੋਟਸ ਦੇਖ ਸਕਦੇ ਹੋ, ਇਸ ਨੋਟਸ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਯੂਨੀਅਨ ਦਾ ਮੈਸੇਜ ਦਿਖਾ ਰਿਹਾ। ਯੂਨੀਅਨ ਦਾ ਮੈਸੇਜ ਮੈਸੇਜ ਪੜ੍ਹੋ। ਕਹਿੰਦੇ ਵੀ ਹਾਂਜੀ, ਸਤਿਕਾਰਯੋਗ ਸਾਥੀਓ, ਸਾਰੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹਾਂਜੀ, ਅੱਜ ਐਜੂਕੇਸ਼ਨ ਡਿਪਾਰਟਮੈਂਟ ਦੀ ਮੀਟਿੰਗ ਹੋ ਚੁੱਕੀ ਹੈ, ਉਸ ਦੀ ਅਪਡੇਟ ਆ ਚੁੱਕੀ ਹੈ ਤੇ PSTET ਦੀ ਗੱਲ ਹੋ ਗਈ ਹੈ। ਜਿਹੜੇ ਸੋਚਦੇ ਸੀ ਕਿ ਪੇਪਰ ਜਲਦੀ ਹੋਊਗਾ, ਭੁੱਲ ਜਾਓ। PSTET ਦੀ ਗੱਲ ਤਾਂ ਹੋ ਗਈ, ਪਰ ਜਲਦੀ ਨਹੀਂ ਹੋਊਗਾ ਪੇਪਰ। ਪੇਪਰ ਇਸੇ ਸਾਲ 'ਚ ਦਸੰਬਰ ਤੱਕ ਪੇਪਰ ਹੋਊਗਾ। ਤੇ ਕੌਣ ਲੈਣ ਜਾ ਰਿਹਾ ਪੇਪਰ, ਪਿਛਲੇ ਵਾਰ ਨਾਲੋਂ ਪੇਪਰ ਔਖਾ ਰਿਹਾ, ਸੌਖਾ ਰਿਹਾ, ਉਹ ਵੀ ਤੁਹਾਨੂੰ ਮੈਂ ਦੱਸਦਾ ਇੱਕ ਮਿੰਟ। ਹੁਣ ਤੁਸੀਂ ਦੇਖੋ, ਇਹਨੂੰ ਪੂਰਾ ਪੜ੍ਹ ਲੈਂਦੇ ਆਪਾਂ। ਕਹਿੰਦੇ ਵੀ PSTET ਦੀ ਗੱਲ ਹੋ ਗਈ, ਜਿਹੜੇ ਸੋਚਦੇ ਪੇਪਰ ਜਲਦੀ ਹੋਵੇਗਾ, ਭੁੱਲ ਜਾਓ। ਬੀਐਡ ਦੀਆਂ ਪੋਸਟਾਂ ਦਾ ਨੋਟੀਫਿਕੇਸ਼ਨ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਆਊਟ ਹੋ ਰਿਹਾ। ਪੇਪਰ ਸਤੰਬਰ ਤੱਕ ਹੋਵੇਗਾ ਬੀਐਡ ਦੀਆਂ ਪੋਸਟਾਂ ਦਾ। ਕਹਿਣ ਦਾ ਮਤਲਬ ਵੀ ਪੀਐਸ ਤੋਂ ਪਹਿਲਾਂ ਮਾਸਟਰ ਕੇਡਰ ਦੀ ਭਰਤੀ ਆਊਗੀ ਬੀਐਡ ਦੀਆਂ ਪੋਸਟਾਂ, ਜਿਨ੍ਹਾਂ ਦਾ ਸਤੰਬਰ ਦੇ ਵਿੱਚ ਪੇਪਰ ਹੋਊਗਾ। ਹੁਣ ਫਿਰ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਕਿ ਜਿਹੜਾ ਪੇਪਰ PSTET ਦਾ ਉਹ ਦਸੰਬਰ 'ਚ ਹੋਏਗਾ, ਉਸ ਤੋਂ ਪਹਿਲਾਂ ਭਰਤੀ ਆਊਗੀ। ਇੱਕ ਚੀਜ਼ ਹੋਰ, ਹੁਣ ਬਹੁਤ ਸਾਰੇ ਨੂੰ ਇਹ ਨਾਰਾਜ਼ਗੀ ਹੋਊਗੀ PSTET ਦੇਣ ਵਾਲਿਆਂ ਨੂੰ ਕਿ ਯਾਰ ਪੋਸਟਾਂ ਤਾਂ ਪਹਿਲਾਂ ਆਉਣਗੀਆਂ, PSTET ਬਾਅਦ 'ਚ ਹੋਊਗਾ। ਉਹਦੀ ਇੱਕ ਇੱਕ ਗੱਲ ਦੱਸਾਂਗੇ ਤੁਹਾਨੂੰ। ਇੱਥੇ ਤੁਸੀਂ ਦੇਖੋ, ਇਹ ਵੀ ਲਿਖਿਆ ਵੀ ਜਿਹੜੀ ਇਹ ਪੇਪਰ ਹੈ ਗੁਰੂ ਨਾਨਕ ਦੇਵ ਯੂਨੀਵਰਸਿਟੀ ਲੈਣ ਜਾ ਰਹੀ ਆ। ਹੁਣ ਗੁਰੂ ਨਾਨਕ ਦੇਵ ਯੂਨੀਵਰਸਿਟੀ ਜਦੋਂ ਪਿਛਲੀ ਵਾਰ ਵੀ ਪੇਪਰ ਲਿਆ ਸੀ, ਜਦੋਂ ਲੀਕ ਹੋਇਆ ਸੀ, ਉਹ ਵੀ ਗੁਰੂ ਨਾਨਕ ਦੇਵ, ਪਰ ਜਦੋਂ ਬਾਅਦ ਚ ਦੁਬਾਰਾ ਲਿਆ ਸੀ, ਉਹ ਵੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੇ ਲਿਆ ਸੀ। ਪੇਪਰ ਦੀ ਤੁਸੀਂ ਦੇਖੀ ਹੋਊਗੀ, ਐਸਐਸਟੀ ਵਾਲਿਆਂ ਨੂੰ ਖਾਸ ਕਰਕੇ ਸਾਰੇ ਜਾਣਦੇ ਹੋ ਕਿ ਐਨਸੀਆਰਟੀ ਲੈਵਲ ਪਾਇਆ ਸੀ ਪੇਪਰ, ਬੜਾ ਹੀ ਟਫ ਪੇਪਰ ਪਾਇਆ ਸੀ। ਇਸ ਲਈ ਤਿਆਰੀ ਜਿਹੜਾ ਛੱਡ ਗਿਆ, ਹੁਣ ਤੁਸੀਂ ਪਿਛਲੇ ਛੇ ਮਹੀਨਿਆਂ ਤੋਂ ਤਿਆਰੀ ਕਰ ਰਹੇ ਹੋ, ਜਿਹੜਾ ਤਿਆਰੀ ਛੱਡ ਗਿਆ ਸਮਝ ਲਓ ਕਿਤੇ ਨਾ ਕਿਤੇ ਫਿਰ ਉਹ ਉਸ ਰਾਹ 'ਤੇ ਨਹੀਂ ਜਾ ਸਕਦਾ ਜਿਸ ਰਾਹ 'ਤੇ ਹੁਣ ਚੱਲ ਰਹੇ ਹੈਗੇ ਹੋ। ਇੱਕ ਵਾਰੀ ਰਾਹ ਭਟਕ ਗਏ ਤਾਂ ਮੁੜ ਕੇ ਉਸ ਰਾਹ 'ਤੇ ਆਉਣਾ ਬਹੁਤ ਮੁਸ਼ਕਲ ਹੋ ਜਾਊਗਾ। ਇਸ ਲਈ ਤਿਆਰੀ ਜਿਵੇਂ ਚੱਲ ਰਹੀ ਹੈ ਚੱਲਣ ਦਿਓ, ਪੇਪਰ ਚਾਹੇ ਤੁਹਾਡਾ ਲੇਟ ਹੋਣ ਜਾ ਰਿਹਾ, ਕੋਈ ਰੀਜ਼ਨ ਨਹੀਂ, ਪਰ ਤਿਆਰੀ ਕਰਦੇ ਰਹਿਣੇ। ਆਪਣੇ ਚੈਨਲ 'ਤੇ ਇੱਕ ਨਵੀਂ ਸਟ੍ਰੈਟਜੀ ਦੇ ਤੌਰ 'ਤੇ ਆਪਾਂ ਜਿਹੜੀ ਤਿਆਰੀ ਕਰਵਾਵਾਂਗੇ ਤੁਹਾਨੂੰ, ਠੀਕ ਹੈ। ਸੋ ਨਵੇਂ ਤਰੀਕੇ ਦੇ ਤੌਰ 'ਤੇ ਆਪਾਂ ਤਿਆਰੀ ਕਰਵਾਵਾਂਗੇ, ਉਹ ਵੀ ਤੁਹਾਨੂੰ ਦੱਸਾਂਗੇ ਕਿਵੇਂ ਕਰਨੀ। ਉਸ ਤੋਂ ਪਹਿਲਾਂ ਇਹ ਦੇਖੋ, ਤੁਸੀਂ ਦੇਖ ਸਕਦੇ ਹੋ ਬਿਲਕੁਲ ਅਫੀਸ਼ੀਅਲ ਜਾਣਕਾਰੀ ਹੈਗੀ ਆ।
ਜਿਹੜਾ ਲਿਖਿਆ ਹੋਇਆ ਕਿ ਮਾਨਯੋਗ ਤਕਨੀਕੀ ਸਿੱਖਿਆ ਤੇ ਉਦਯੋਗਿਕ ਸਿਖਲਾਈ ਉਚੇਰੀ ਸਿੱਖਿਆ ਦੇ ਭਾਸ਼ਾ ਸਕੂਲ ਸਿੱਖਿਆ ਮੰਤਰੀ ਵੱਲੋਂ ਸਿੱਖਿਆ ਵਿਭਾਗ ਅਧੀਨ ਚੱਲ ਰਹੇ ਔਨ ਗੋਇੰਗ ਪ੍ਰੋਜੈਕਟ, ਇਹ ਸਾਰੇ ਔਨ ਗੋਇੰਗ ਪ੍ਰੋਜੈਕਟ ਆ, ਉਹਦੇ ਵਿੱਚ ਆ ਸ਼ੋਅ ਕਰ ਰਿਹਾ ਤੁਹਾਡੇ ਸਾਹਮਣੇ ਰਿਕਰੂਟਮੈਂਟ ਐਂਡ ਪ੍ਰਮੋਸ਼ਨਸ। ਸੋ ਬਹੁਤ ਜਲਦੀ ਆ ਬਿਲਕੁਲ ਨਵੀਂ ਮੀਟਿੰਗ ਆ, ਤੁਸੀਂ ਦੇਖੋ ਗਿਆਰਾਂ ਛੇ ਦੋ ਹਜ਼ਾਰ ਚੌਵੀ ਗਿਆਰਾਂ ਵਜੇ, ਠੀਕ ਹੈ। ਸੋ ਸਾਰਾ ਡਿਟੇਲ ਲਿਖੀ ਹੋਈ ਹੈ, ਬਿਲਕੁਲ ਅਫੀਸ਼ੀਅਲ ਚੀਜ਼ ਹੈਗੀ ਹੈ ਇਹ। ਤਾਂ ਕਹਿਣ ਦਾ ਮਤਲਬ ਵੀ ਤੁਹਾਡੀਆਂ ਮਾਸਟਰ ਗ੍ਰੇਡ ਦੀਆਂ ਪੋਸਟਾਂ ਪਹਿਲਾਂ ਆ ਰਹੀਆਂ, ਪੀਐਸਟੈਟ ਬਾਅਦ ਚ ਆ ਰਿਹਾ। ਪੀਐਸਟੈਟ ਉਹਨਾਂ ਨੇ ਕਹਿ ਦਿੱਤਾ ਵੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਲਏਗੀ। ਹੁਣ ਤੁਸੀਂ ਆਪਣਾ ਤਿਆਰੀ ਕਰਨੀ ਹੈਗੀ ਆ ਬੈਸਟ ਤਰੀਕੇ ਨਾਲ ਪੀਐਸਟੈਟ ਦੀ। ਆਪਣੇ ਚੈਨਲ ਨਾਲ ਜੁੜ ਜਾਓ ਅੱਜ ਤੋਂ ਹੀ, ਜਿਹੜੇ ਨਹੀਂ ਜੁੜੇ ਉਹ ਵੀ ਜੁੜ ਜਾਓ, ਜਿਹੜੇ ਜੁੜੇ ਹੈਗੇ ਆ ਉਹ ਬਣੇ ਰਹੋ। ਨਵੀਂ ਸਟ੍ਰੈਟਜੀ ਨਾਲ ਤਿਆਰੀ ਕਰਾਵਾਂਗੇ ਆਪਾਂ, ਕਿਉਂਕਿ ਪੇਪਰ ਦੂਰ ਚਲਾ ਗਿਆ, ਪਰ ਇਹ ਨਹੀਂ ਹੈਗਾ ਆਪਾਂ ਕਲਾਸਾਂ ਬੰਦ ਕਰਾਂਗੇ, ਪਰ ਕਲਾਸਾਂ ਚੱਲਦੀਆਂ ਰਹਿਣਗੀਆਂ, ਨਿਊ ਮੈਥਡ ਦੇ ਨਾਲ ਕਰਾਂਗੇ। ਚਾਹੇ ਤੁਹਾਡੀ ਸੀ ਡੀ ਪੀ ਹੈ, ਚਾਹੇ ਤੁਹਾਡੀ ਪੰਜਾਬੀ ਹੈ, ਚਾਹੇ ਇੰਗਲਿਸ਼ ਹੈ, ਚਾਹੇ ਚਾਹੇ ਤੁਹਾਡੀ ਐਸ ਐਸ ਟੀ ਹੈਗੀ ਆ। ਸੋ ਸਾਰੀਆਂ ਹੀ ਆਪਾਂ ਕਲਾਸਾਂ ਕਰਾਂਗੇ। ਤੁਸੀਂ ਆਹ ਦੇਖ ਸਕਦੇ ਹੋ ਅੱਗੇ ਆਪਣਾ ਜਿਹੜਾ ਫ੍ਰੀ ਕਲਾਸਾਂ ਕਿੱਥੇ ਚੱਲ ਰਹੀਆਂ। ਇਹ ਆਪਣੀਆਂ ਡੇਲੀ ਪੰਜ ਸਬਜੈਕਟਾਂ ਦੀਆਂ ਫ੍ਰੀ ਕਲਾਸਾਂ ਤੁਸੀਂ ਦੇਖ ਸਕਦੇ ਹੋ, ਕਿਵੇਂ ਦੇਖਣੀਆਂ ਉਸ ਬਾਰੇ ਵੀ ਦੱਸਦੇ ਹਾਂ। ਉਸ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਤੁਸੀਂ ਦੇਖ ਸਕਦੇ ਹੋ ਇਹ ਆਪਣੇ ਪੇਡ ਕੋਰਸ ਹੈਗੇ ਨਾ। ਪੇਡ ਕੋਰਸਾਂ 'ਤੇ ਤੁਹਾਨੂੰ ਇੱਕ ਆਫਰ ਦਿੱਤਾ ਗਿਆ, ਪੰਦਰਾਂ ਪਰਸੈਂਟ ਜਿਹੜਾ ਤੁਹਾਨੂੰ ਆਫ ਦਿੱਤਾ ਗਿਆ, ਚਾਹੇ ਤੁਸੀਂ ਇਕੱਲਾ ਤਿੰਨ ਸਬਜੈਕਟਾਂ ਵਾਲਾ ਕੋਰਸ ਲੈਣਾ, ਸੀ ਡੀ ਪੀ ਪੰਜਾਬੀ ਇੰਗਲਿਸ਼ ਵਾਲਾ, ਠੀਕ ਹੈ, ਚਾਹੇ ਤੁਸੀਂ ਕੋਰਸ ਲੈਣਾ ਹੈਗਾ ਛੇ ਸੌ ਨੜਿਨਵੇਂ ਵਾਲਾ, ਜਿਸ ਨੂੰ ਅਸੀਂ ਕਹਿ ਸਕਦੇ ਹੈਗੇ ਆ ਇਕੱਲਾ ਸੀ ਡੀ ਪੀ ਦਾ, ਤੀਹ ਤੋਂ ਤੀਹ ਅੰਕ ਚੱਲ ਜਾ ਸਕਦੇ ਹੋ। ਇਹਨਾਂ ਕੋਰਸਾਂ ਵਿੱਚ ਤੁਹਾਨੂੰ ਥਿਉਰੀ ਨੋਟਸ ਪੜ੍ਹਨ ਵਾਸਤੇ, M C Q notes, mock test, video lecture ਸੁਣਨ ਵਾਸਤੇ ਸਾਰੀਆਂ ਚੀਜ਼ਾਂ ਮਿਲਣਗੀਆਂ। ਇਸ ਤਰ੍ਹਾਂ ਐਸ ਐਸ ਟੀ ਦਾ ਫੁੱਲ ਕੋਰਸ ਜਿਹੜਾ ਹੈਗਾ ਤੁਸੀਂ ਇਹ ਵੀ ਲੈ ਸਕਦੇ ਹੋ, ਠੀਕ ਹੈ। ਤੁਹਾਨੂੰ ਫਿਰ ਦੋ ਛੋਟੇ ਕੋਰਸ ਲੈਣ ਦੀ ਜ਼ਰੂਰਤ ਨਹੀਂ ਹੈਗੀ। ਤਾਂ ਇਹਨਾਂ ਕੋਰਸਾਂ ਦੇ ਪੰਦਰਾਂ ਪਰਸੈਂਟ ਦਾ ਜਿਹੜਾ ਤੁਹਾਨੂੰ ਡਿਸਕਾਊਂਟ ਦਿੱਤਾ ਗਿਆ ਦੋ ਦਿਨਾਂ ਦੇ ਲਈ, ਤਾਂ ਇਹਨਾਂ ਕੋਰਸਾਂ ਨੂੰ ਜੁਆਇਨ ਕਰ ਸਕਦੇ ਹੋ। ਪਰ ਜੇਕਰ ਤੁਸੀਂ ਇਹਨਾਂ ਕੋਰਸਾਂ ਨੂੰ ਬਾਏ ਕਰਨ ਲਈ ਜਾਂ ਜੁਆਇਨ ਕਰਨ ਲਈ ਸੁਫੀਸ਼ੈਂਟ ਤੁਹਾਡੇ ਕੋਲੇ ਨਹੀਂ ਸਿਸਟਮ ਹੈਗਾ, ਤਾਂ ਤੁਸੀਂ ਫਿਰ ਆਪਣੀਆਂ ਫ੍ਰੀ ਕਲਾਸਾਂ ਡੇਲੀ ਪੰਜ ਕਲਾਸਾਂ ਲਗਭਗ YouTube 'ਤੇ ਆਪਣੀਆਂ ਚੱਲਦੀਆਂ, ਹਜ਼ਾਰਾਂ ਹੀ ਕਲਾਸਾਂ YouTube 'ਤੇ ਆਪਣੀਆਂ ਪਲੇਲਿਸਟਾਂ ਦੇ ਵਿੱਚ ਪਈਆਂ, ਤਾਂ ਤੁਸੀਂ ਉਹ ਕਲਾਸਾਂ ਨੂੰ ਫੋਲੋ ਕਰਕੇ ਐਮ ਸੀ ਕਿਊ ਤਰੀਕੇ ਰਾਹੀਂ ਤਿਆਰੀ ਕਰ ਸਕਦੇ ਹੋ। ਪਰ ਜੇਕਰ ਤੁਸੀਂ ਸਾਰੀਆਂ ਚੀਜ਼ਾਂ ਥਿਉਰੀ 'ਚ ਪੜ੍ਹਨਾ ਚਾਹੁੰਦੇ ਹੋ, ਡਿਟੇਲ 'ਚ ਪੜ੍ਹਨਾ ਚਾਹੁੰਦੇ ਹੋ, ਕਨਸੈਪਟ ਪੜ੍ਹਨਾ ਚਾਹੁੰਦੇ ਹੋ, ਬੇਸਿਕ ਤੋਂ ਪੜ੍ਹਨਾ ਚਾਹੁੰਦੇ ਹੋ, ਪੀਐਸਟੈਟ ਦਾ ਸੀ ਡੀ ਪੀ ਕੀ ਹੁੰਦੀ ਹੈ, ਪੈਡਾਗੋਜੀ ਪੰਜਾਬੀ ਕੀ ਹੁੰਦੀ ਹੈ, ਇੰਗਲਿਸ਼ ਪੈਡਾਗੋਜੀ ਕੀ ਹੁੰਦੀ ਹੈ, ਐਸ ਐਸ ਟੀ ਪੈਡਾਗੋਜੀ ਕੀ ਹੁੰਦੀ ਹੈ, ਬਿਲਕੁਲ ਬੇਸਿਕ ਤੋਂ ਜਿਵੇਂ ਕਹਿੰਦੇ ਵੀ ਆਪਾਂ ਇੱਕ ਬੱਚੇ ਨੂੰ ਊੜਾ ਆੜਾ ਸਿਖਾਉਂਦੇ ਆ, ਉਸੇ ਤਰ੍ਹਾਂ ਤੁਸੀਂ ਪੜ੍ਹਨਾ ਸਕਦੇ ਹੋ, ਤਾਂ ਤੁਸੀਂ ਇਹਨਾਂ ਕੋਰਸਾਂ ਨੂੰ ਫੋਲੋ ਕਰ ਸਕਦੇ ਹੋ ਜੇਕਰ ਤੁਸੀਂ ਨਵੇਂ ਹੈਗੇ ਹੋ। ਸੋ ਜ਼ਿਆਦਾ ਜਾਣਕਾਰੀ ਲਈ ਆਪਣਾ ਇਹ ਨੰਬਰ ਰਹੂਗਾ, ਇਸ ਨੰਬਰ ਤੇ ਵੀ ਆਪਾਂ ਗੱਲ ਕਰ ਲੈਂਦੇ ਆ। ਸੋ ਅਠਾਨਵੇਂ ਸੱਤ ਸਤਾਸੀ ਇਕੱਤੀ ਸੱਤ ਬਵੰਜਾ ਆਪਣਾ ਟੈਲੀਗ੍ਰਾਮ ਚੈਨਲ ਹੈਗਾ, ਇਸ ਨੂੰ ਜੁਆਇਨ ਕਰ ਲਓ। ਆਪਣਾ ਇਹ WhatsApp group ਹੈਗਾ, ਇਸ ਨੂੰ ਵੀ ਜੁਆਇਨ ਕਰ ਲਓ। ਫ੍ਰੀ ਦੇ ਵਿੱਚ ਤੁਹਾਨੂੰ ਡੇਲੀ ਜਿਹੜੀਆਂ ਕਲਾਸਾਂ ਉਹ WhatsApp group ਤੇ ਵੀ ਆਉਂਦੀਆਂ, ਟੈਲੀਗ੍ਰਾਮ ਚੈਨਲ ਤੇ ਵੀ ਤੁਹਾਨੂੰ ਮਿਲਦੀਆਂ ਰਹਿਣਗੀਆਂ, ਦੋਨਾਂ ਨੂੰ ਹੀ ਜਾ ਕੇ ਜੁਆਇਨ ਕਰ ਸਕਦੇ ਹੋ। ਇਹਨਾਂ ਦੇ ਲਿੰਕ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਵੀ ਮਿਲ ਜਾਣਗੇ। ਜਿਹੜੇ ਕੋਰਸ ਨੇ ਆਪਣੇ ਕੋਰਸ ਤੁਹਾਨੂੰ ਐਪ ਐਮ ਐਸ ਡਬਲਯੂ ਜਿਹੜਾ ਤੁਹਾਨੂੰ ਦਿਖਾਈ ਦੇ ਰਿਹਾ, ਇਸ ਐਪ ਦੇ ਉੱਪਰ ਮਿਲਣਗੇ। ਇਸ ਐਪ ਦਾ ਲਿੰਕ ਵੀ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਦਿੱਤਾ ਗਿਆ ਹੈਗਾ, ਤਾਂ ਤੁਸੀਂ ਉੱਥੋਂ ਜਾ ਕੇ ਐਪ ਦੇ ਵਿੱਚ ਜਾ ਕੇ ਕੋਰਸ ਜੁਆਇਨ ਕਰ ਸਕਦੇ ਹੋ। ਹਾਂਜੀ, ਜੇਕਰ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਤਾਂ ਹੁਣੇ ਹੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰ ਲਓ, ਤਾਂ ਕਿ ਆਉਣ ਵਾਲੇ ਦਿਨਾਂ 'ਚ ਪੀਐਸਟੈਟ ਸੰਬੰਧੀ ਜਿਹੜੀ ਹੋਰ ਇਨਫੋ ਹੈਗੀ ਆ ਜਾਂ ਨਵੀਆਂ ਕੋਈ ਜੌਬਸ ਬਾਰੇ ਤਾਂ ਤੁਹਾਨੂੰ ਇੱਥੇ ਮਿਲਦੀ ਰਹੇਗੀ। ਸੋ ਮਿਲਾਂਗੇ ਅਗਲੀ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਧੰਨਵਾਦ।